ਰਣ ਰਣ ਗੱਡੀ ਲੱਦੀ ਐ ਪਰ ਪਰ ਭਰੀ ਐ ਸਾਥ ਪਰ ਪਰ ਗੱਡੀ ਲੱਦੀ ਐ ਪੜਾਈ ਕਰ ਕਰਕੇ ਗੱਡੇ ਜ਼ਦਾਬਾਂ ਦੇ ਰੱਖ ਦਿੰਦੇ ਨੇ ਕਿਪਾਸ ਪਰ ਪਰ ਭਰੀ ਐ ਸਾਥ ਆ ਜਿਹੜੇ ਨਾਲ ਚੱਲਦੇ ਤੇ ਆਸ ਵੀ ਉਹਨਾਂ ਦੇ ਵੱਡਾ ਗੱਲੀਆਂ ਕਹਿੰਦੇ ਸਾਥੀ ਦੇ ਉੱਤੇ ਰੱਖੀ ਹੋ ਜਿਹੜੇ ਉਹ ਗਿਆਨ ਚਰਚਾ ਕਰਦੇ ਫਿਰਦੇ ਹੁੰਦੇ ਸੀ ਨਾ ਜਿਹਨੂੰ ਸ਼ਾਸਤ੍ਰ ਆਰਥ ਕਹਿੰਦੇ ਸੀ ਪੰਡਤ ਫਿਰਦੇ ਸੀ ਨਾ ਢੇੜੀਆਂ ਤੇ ਚੜੇ ਫਿਰਦੇ ਸੀ ਦਰਿਆਵਾਂ ਦੇ ਕਿਨਾਰੇ ਦਰਿਆਵਾਂ ਦੇ ਹੁਣ ਜਾਣਾ ਪੇੜੀ ਦੇ ਰਸਤੇ ਸੀ ਇਹ ਗੱਡਿਆਂ ਤੇ ਰਸ ਲੈ ਕੇ ਕਿਸੇ ਨੇ 2-4 ਇਹਨਾਂ ਕੋਈ ਵੱਡਾ ਹੋਇਆ ਕਿਸੇ ਨੇ 2-4 ਬੰਦੇ ਨਾਲ ਰੱਖੇ ਉਹਨਾਂ ਦੇ ਸਿਰ ਤੇ ਇੱਕ ਦੱਬਾ ਧੜੀ ਹੋ ਜਾਂਦੇ ਭਰੀਆ ਸਾਥ ਔੜ-ਔੜ ਬੇੜੀ ਪਾਈ ਆ ਔੜ-ਔੜ ਗੱਡੀਆਂ ਖਾ ਓਏ ਬੇੜੀਆਂ ਦੇ ਵਿੱਚ ਨਦੀ ਫਿਰਦਾ ਔੜ-ਔੜ ਗੱਡੀਆਂ ਖਾਨ ਕਈਆਂ ਨੇ ਜਿਹੜੇ ਮਰ ਜਾਂਦੇ ਸੀ ਨਾ ਜਿਹਨਾਂ ਦੇ ਉਹਨਾਂ ਦੇ ਗਰੰਤ ਖਾਦਿਆਂ ਝਗੜ ਦਿੰਦੇ ਸੀ ਕਿਸੇ ਢੋਡੀ ਸਿੱਧ ਤੇ ਉਹਨਾਂ ਦੇ ਘਰ ਲੈ ਆਏ ਵੀ ਇੱਥੇ ਹਈਏ ਜੇ ਕੋਈ ਗੋਣਾ ਆ ਗਿਆ ਨਾ ਕਿਸੇ ਕੋਲ ਹਿੰਦੁਸਤਾਨ ਚ ਉਹ ਨਗਾ ਨਹੀਂ ਦਿੱਤਾ ਦੇ। ਚਾਹੇ ਉਹ ਕੋਈ ਰੁਸਕਾ ਸੀਗਾ ਕਿਸੇ ਦਵਾਈ ਸੀ। ਉਹ ਯੂਰਪ ਦੇ ਲੋਕਾਂ ਨੇ ਉਹ ਗਾਈਡ ਕੀਤਾ ਸੀ ਉਹ ਦੂਜੇ ਦੁਸਤ। ਉਹ ਤਰੱਕੀ ਕਰਕੇ ਸਾਡੇ ਰਹਿ ਗਏ। ਜੇ ਕਿਸੇ ਕੋਲ ਕੋਈ ਖੋਜ ਨਹੀਂ ਕੋਈ ਚੀਜ਼ ਮਿਲ ਜੂਏ ਉਸ ਨੂੰ ਚੈਨ ਨਹੀਂ ਤੇੜੀ। ਇਤੋਂ ਸਵਾਰਥ ਦਾ ਪਤਾ ਲੱਗਦਾ ਵੀ ਸਵਾਰਥੀ ਸੀ। ਜਿਆਦਾ ਸਵਾਰਥੀ ਹਿੰਦੁਸਤਾਨ ਸੀ। ਸਭ ਤੋਂ ਵਧੀਆ ਧਰਮ ਇਹ ਤੋਂ ਤਾਂ ਸਭ ਤੋਂ ਜ਼ਿਆਦਾ ਸਵਾਰਥੀ ਇੱਥੇ ਦੇ ਲੋਕ ਕਿ ਦੋ ਤਾਂ ਸਭ ਤੋਂ ਵਧੀਆ ਧਰਮ ਹੈ ਜਿਹਨੂੰ ਤੇ ਰਹੀ ਹੈ ਗੁਰਮਤਿ ਇੱਥੇ ਬੇਦਾ ਵਿੱਚ ਰਹੀ ਆ ਉਹ ਤੋਂ ਪਹਿਲਾਂ ਜਵਾਨੀ ਰਹੀ ਹੈ ਪਰ ਸਭ ਤੋਂ ਚਰਾਨੀ ਬੱਤ ਹੈ ਆਦਮ ਬੱਤ ਹੈ ਗੁਰਮਤਿ ਤਰਾਂਕ ਨੇ ਜਿਹੜੀ ਪ੍ਰਗਟ ਕਰਨੀ ਕਹਿੰਦੇ ਉਹਨੂੰ ਸਮਝ ਨਹੀਂ ਆਵੇ ਸਮਝਦੇ ਚਲੂ ਤੇ ਚਲੀ ਗਈ ਇਹ ਮੱਤ ਕਾਢੀ ਹੈ ਜਦ ਹੀ ਸ੍ਰਿਸ਼ਟੀ ਰਚੀ ਉਹਨਾਂ ਦੇ ਬੰਦ ਅੱਜ ਵੀ ਹੈ ਜਿਸੇ ਉਹ ਕਿਉਂਕਿ ਹੁਕਮ ਵਾਲੇ ਸ੍ਰਿਸ਼ਟੀ ਰਚਿਆ ਹੁਕਮ ਹੈ ਮਹੂਲੀ ਉਹ ਵਿਆਖਿਆ ਹੁਕਮ ਉਹ ਜਿਹਨੇ ਸ੍ਰਿਸ਼ਟੀ ਰਚਿਆ ਉਸੇ ਦੀ ਵਿਆਖਿਆ ਹੈ ਤਾਂ ਕਿਵੇਂ ਸ੍ਰਿਸ਼ਟੀ ਰਚੀ ਹੈ ਇਹ ਸਾਰੀ ਇਹਦੇ ਚ ਗੱਲ ਰਹੀ ਹੈ ਹੁਕਮ ਕੀ ਹੈ ਹੁਕਮ ਮੂਹ ਚ ਪਰਮਪਦ ਪਾਈ ਇਸੇ ਨਾਲ ਸ੍ਰਿਸ਼ਟੀ ਰਚੀ ਹੈ ਇਹ ਜਦ ਹੀ ਹੋਈ ਹੈ ਇਸ ਕਰਕੇ ਆਦ ਹੈ ਬਤ ਆਦ ਬਤ ਹੈ ਦਾ ਰੋ ਸਿਸ਼ਟੀ ਦੇ ਅਨਾਂ ਤੋਂ ਯਾਂ ਮੱਤੇ ਹੈ ਦੁਜੀਆ ਬੱਤਾਂ ਜਲ ਵੜੀ ਨੇ ਜਾਂ ਆਦਮੀ ਬਣਿਆ ਆਦਮੀ ਦੀ ਆਖਰੀ ਪੌੜੀ ਹੈ 84 ਲੱਖ ਤੋਂ ਬਾਅਦ ਚ ਪਹਿਲਾ ਜਾਨਵਰ ਬਣਦੇ ਆਏ ਨੇ ਪਹਿਲਾ ਪਾਣੀ ਹੋਇਆ ਜੀ ਨਾ ਪਾਣੀ ਤੋਂ ਪਹਿਲਾ ਧਰਤੀ ਹੈ ਜੀ ਪਾੜੀ ਪਾੜੀ ਦੇ ਜੁਨਾ ਦੇ ਫਿਰ ਧਰਤੀ ਬੜੀ ਫਿਰ ਆਦਮੀ ਬਣਿਆ ਕਿੱਥੇ ਜਾ ਕੇ ਆਦਮੀ ਨੇ ਵਰਤਾਂ ਬਣਾਈਆਂ ਲੋਈਆਂ ਆ ਵੀਰੇ ਬੱਦਰ ਬਣਾਏ ਨੇ ਆ ਵੀਰੇ ਗਰਤ ਬਣਾਏ ਨੇ ਹੋ ਤਾਂ ਕਹੇ ਜੂਨ ਦਾ ਗਰਤ ਹੈ ਨਹੀਂ ਤੇ ਬਾਕੀ ਪਤਾ ਨਾ ਸਭ ਤੋਂ ਬਾਅਦ ਚ ਬਣੀਏ ਰੇ ਇਹ ਆਲਮਾਤ ਹੈ ਕੋਈ ਨ ਦੂਤ ਰੁਕੇ ਜੇ ਅੰਦਰ ਸਾਡੀ ਪੁਰਾਣੀ ਬਾਤ ਹੈ ਪੁਰਾਣੀ ਜਰੂਰ ਹੈ ਉਹ ਕਿਉਂਕਿ ਪੁਰਾਣੀ ਜਿਹੜੀ ਚੀਜ਼ ਹੁੰਦੀ ਹੈ ਝੂਠ ਪੁਰਾਣਾ ਹੋ ਜਾਂਦਾ ਸੱਚ ਪੁਰਾਣਾ ਨਹੀਂ ਹੁੰਦਾ ਇਹ ਸਾਚਿਆ ਪੁਰਾਣਾ ਨਹੀਂ ਹੈ ਚਿਰਾਣਾ ਹੈ ਇਹ ਆਹ ਤਾਂ ਲੱਗਿਆ ਵਾ ਪੁਰਾਣਾ ਨਹੀਂ ਹਾਂ ਦਾ ਅੱਜ ਤਾਂ ਸੱਚੀ ਮਤ ਪ੍ਰਾਣੀ ਦੀ ਹੁੰਦੀ ਹੁੰਦੀ ਝੂਠੀ ਮਤ ਪ੍ਰਾਣੀ ਝੂਠ ਪ੍ਰਾਣਾ ਹੋ ਜਾਂਦਾ ਉਹ ਕਹਿ ਵੀ ਪ੍ਰਾਣੀ ਬੈਠੇ ਉਹ ਰੇਵ ਨਹੀਂ ਰਿਹਾ ਪ੍ਰਾਣੀ ਨਹੀਂ ਕਹਿਣ ਸਨਾਤਨ ਤੇ ਅਰਥ ਪ੍ਰਾਣੀ ਗੱਲਿਆ ਰੋਹਾਂ ਨੇ ਉਹਨਾਂ ਨੇ ਕਹਿੰਦਾ ਸੱਚ ਪ੍ਰਾਣਾ ਹੋਵੇ ਨਾ ਸੀਤਾ ਖਦੇ ਨੇ ਭੱਟ ਜੇ ਕਿਹ ਪ੍ਰਾਣੀ ਹੋ ਗਈ ਕਬੀਰ ਕਹਿੰਦਾ ਕਬੀਰ ਬੇੜਾ ਜਰਜਰਾ ਪ੍ਰਾਣੀ ਹੋ ਗਈ ਮਰ ਬੇੜਾ ਪ੍ਰਾਣਾ ਹੋ ਗਿਆ ਫੂਟੇ 6000 ਜਿਹੜਾ ਚੀਜ਼ ਪ੍ਰਾਣੀ ਹੋ ਜਾਂਦੀ ਹੈ ਬੇੜਾ ਗਲ ਜਾਂਦਾ ਹੈ ਹਜ਼ਾਰਾਂ 600 ਹੋਗੇ ਝੂਠ ਜੀ 6 ਕਰੇ ਦਿੰਦਾ ਜੇ ਤਰਕ ਬਾਈਦੇ ਨੇ ਗਿਆਂਦੇ تیر ਸਵਾਲ ਕਰਦੇ ਨੇ ਆਵੇ ਉਹ ਝੂਠ ਦੇ ਵਿੱਚ ਸਰਾਹ ਹੋ ਜਾਂਦਾ ਨਹੀਂ ਹਾਂ ਜੜੀਏ ਜੀਤੇ ਬਰਸ ਬਰਸ ਜੜੀਏ ਜੀਤੇ ਮਾਸ ਜੜੀਏ ਜੀਤੇ ਬਰਸ ਬਰਸ ਸਾਲਾਂ ਬਤੀ ਪਰਦੇ ਰਹੋ ਪਰਦੇ ਹੀ ਨੇ ਆਪਣੇ ਅਖਾੜ ਪੜ੍ਹ ਰੋਜ਼ ਹੁੰਦੇ ਹੀ ਨੇ ਐਸੇ ਬੰਦੇ ਦੇਖੇ ਨੇ ਜਿਨ੍ਹਾਂ ਦੇ ਸਾਰਾ ਗੁਰੂਆਂ ਨੂੰ ਸਮਝਵਾ ਲਿਆ ਜਿਹੜੇ ਕਹਿੰਦੇ ਨੇ ਅਸੀਂ ਚੌਂਕਲਾ ਮਾਰ ਕੇ ਸਾਰਾ ਪਾਠ ਕਰਕੇ ਉਠਾਂਗੇ ਸੋਝੀ ਕੋਈ ਨਹੀਂ ਦੋਲਣੀ ਉਹ 45 ਗੱਲ ਸੀ ਉਹਦੇ ਨਾਲ ਯਾ ਸਾਰੇ ਇੱਕ ਇੱਕ ਤੁਸੀਂ ਪੰਕਤੀ ਦੱਸ ਦੋ ਕਿਸੇ ਪੰਨੇ ਦੀ ਸਾਰਾ ਬੰਦ ਤੁਸ ਸੁਣਾ ਦੇ ਲੀ ਤੇ ਜਿਹੜਾ ਮਰਜੀ ਪੰਨੇ ਦੀ ਪਗਤੀ ਦੱਸ ਦੋ ਇੱਕ ਸਾਰਾ ਬੰਦ ਸੁਣਾ ਦੇ ਉਹ ਪਰਦਾ ਵਰਗੇ ਹੀ ਨੇ ਜਿਹਨਾਂ ਦੀ ਆਹ ਹੌਂਦੀ ਸਾਡੇ ਜੀ ਵੇਖ ਇਹਦੇ ਬੜੀਆਂ ਜੇਤੇ ਅਰਜਾ ਬੜੀਆਂ ਜੇਤੇ ਵਰਖ ਵਰਖ ਪੜੀਏ ਜੇਤੇ ਮਹਾਸਤ ਬੜੀਆਂ ਜੇਤੇ ਅਰਜਾ ਸਾਰੀ ਉਪਰ ਪੜਦੇ ਨੇ ਬੜੀਆਂ ਜੇਤੇ ਸਾਸ ਬੜੀਆਂ ਜੇਤੇ ਸਾਸ ਇੱਕ ਕਿਸਾਨ ਇੱਕ ਦਲ ਪੜਲੀ ਇੱਕ ਵਾਰ ਪੜਲੀ ਜਗਾ ਜਾ ਗਈ ਬਸ ਉਹ ਖੜ ਗਿਆ ਜੇ ਮਨ ਖੜਿਆ ਨਹੀਂ ਲੱਗੇ ਸੱਲ ਤੇ ਬੰਦੇ ਆਲੀਏ ਬੰਨਣ ਵਾਲੇ ਪਾਸੇ ਨਹੀਂ ਆਇਆ ਫੇ ਚਾਹੇ ਸਾਰੀ ਜ਼ਿੰਦਗੀ ਬੜਦੇ ਰੋਕੀ ਹੋਇਆ ਬੜੀਏ ਜਿੱਤੇ ਸਾਸ ਨਾਨਕ ਲੇਖੇ ਇੱਕ ਗੱਲ ਹੋਰ ਹੋਮੇ ਝਕਣਾ ਛਾਹ ਨਾਨਕ ਲੇਖੇ ਇੱਕ ਗੱਲ ਹੋਰ ਹੋ ਬਚਨ ਪਸੇ ਕੋ ਗੱਲ ਲੇਖਿਆ ਉਹ ਕਿਹੜੀ ਹੈ ਉਹ ਇਹ ਹੈ ਕਿ ਬੰਨੇ ਦੇ ਬਿਨਾ ਜਿਹੜਾ ਬੰਨਣਾ ਨਹੀਂ ਦਾ ਹੈ ਉਹਦੇ ਬਿਨਾ ਪੜ੍ਹ ਬੁੱਝਣ ਦੇ ਬਿਨਾ ਐ ਕਹੋ ਪੜਿਆ ਨਹੀਂ ਭੇਜ ਬੁੱਝਣਾ ਭੁੱਜਣ ਦੇ ਬਿਨਾਂ ਪੜਦਾ ਕੋਈ ਨਹੀਂ ਪੜਦੇ ਰਹੋ ساری ਜ਼ਿੰਦਗੀ ਪੜਦੇ ਰਹੋ ਜੇ ਪੜ ਕੇ ਗੁਜਿਆ ਕੁਝ ਨਹੀਂ ਤਾਂ ਉਹ ਪੜਦਾ ਕੋਈ ਫਾਇਦਾ ਨਹੀਂ ਬੇਰੂਜੇ ਪਸੂ ਤੋਂ ساری ਉਮਰ ਪਸੂਟ ਹੋ ਰਹੇ ਨੇ ਲੇਖੇ ਐ ਸਿਰਫ ਗੁਜਣੋ ਕਿਹਨੇ ਗੁਜਲੇ ਉਹਨਾਂ ਨੇ ਪ੍ਰਾਪਤ ਕਰ ਲਿਆ ਕੁਝ ਜੇ ਬਚਿਆ ਨਹੀਂ ਹੈਗਾ ਵਿੱਚ ਲੋਕ ਬਚਣਾ ਫਿਰ